ਕਿਸੇ ਚੀਜ਼ ਤੋਂ ਵੱਧ ਇਹ ਕਹਾਣੀ ਹੈ ਉਸ ਸ਼ੇਰ ਦੀ, ਜਿਸ ਨੇ ਇੱਕੀ ਸਾਲ ਦੀ ਚੁੱਪੀ ਵਿੱਚ ਇਤਿਹਾਸ ਦੀ ਸਭ ਤੋਂ ਭਾਰੀ ਗੂੰਜ ਤਿਆਰ ਕੀਤੀ। ਇਹ ਉਹ ਜਵਾਨ ਸੀ ਜਿਸ ਦੀ ਰਗਾਂ 'ਚ ਲਹੂ ਨਹੀਂ, ਬਦਲੇ ਦੀ ਅੱਗ ਵਹਿ ਰਹੀ ਸੀ। ਨਾਂ ਸੀ ਸ਼ਹੀਦ Udham Singh. ਭਾਰਤ ਭਾਰਤ ਦੇ ਕਾਲੇ ਦਿਨ ਦੀ ਗੂੰਜ। ਉੱਨੀ ਸੌ ਉੱਨੀ ਦਾ ਸਾਲ ਸੀ। ਅੰਗਰੇਜ਼ ਅਧਿਕਾਰੀ ਜਨਰਲ ਡਾਇਰ ਨੇ JallianwalaBagh 'ਚ ਨਿਰਦੋਸ਼ ਲੋਕਾਂ ਤੇ ਗੋਲੀਆਂ ਚਲਵਾਈਆਂ। ਹਜ਼ਾਰਾਂ ਲੋਕ ਮਾਰੇ ਗਏ, ਲਹੂ ਨਾਲ ਅੰਬਰ ਰੰਗਿਆ ਗਿਆ। ਇਸ ਕਤਲੇਆਮ ਨੂੰ ਇੱਕ ਵੀਹ ਸਾਲਾ ਨੌਜਵਾਨ ਨੇ ਆਪਣੀਆਂ ਅੱਖਾਂ ਨਾਲ ਦੇਖਿਆ। ਉਸ ਦੀ ਜ਼ਿੰਦਗੀ ਉੱਥੇ ਹੀ ਰੁਕ ਗਈ। ਉਸ ਨੇ ਉਸੇ ਸਮੇਂ ਕਸਮ ਖਾਈ, ਕਿਸੇ ਚੀਜ਼ ਤੋਂ ਵੱਧ, ਜਿੰਨੇ ਤੱਕ ਇਸ ਕਤਲੇਆਮ ਦਾ ਜ਼ਿੰਮੇਵਾਰ ਮਰਦਾ ਨਹੀਂ, ਮੇਰੀ ਰੂਹ ਨਹੀਂ ਚੈਨ ਲਵੇਗੀ। ਉਹ ਨੌਜਵਾਨ ਸੀ Udham Singh. ਅੱਗ ਇੱਕੀ ਸਾਲ ਦੀ ਚੁੱਪੀ, ਪਰ ਜਵਾਲਾ ਵਾਂਗ ਅੰਦਰ ਅੱਗ। Udham Singh ਨੇ ਇੱਕੀ ਸਾਲ ਤੱਕ ਕੁਝ ਵੀ ਨਹੀਂ ਕੀਤਾ, ਪਰ ਇਹ ਚੁੱਪੀ ਕਮਜ਼ੋਰੀ ਨਹੀਂ ਸੀ। ਇਹ ਚੁੱਪੀ ਉਸ ਤੂਫਾਨ ਦੀ ਤਿਆਰੀ ਸੀ ਜੋ ਇੱਕ ਦਿਨ ਬਰਸਣਾ ਸੀ। ਉਹ ਕਦੇ ਰੂਸ ਗਿਆ, ਕਦੇ ਅਮਰੀਕਾ, ਕਦੇ ਅਫਗਾਨਿਸਤਾਨ, ਪਰ ਹਰ ਥਾਂ ਇੱਕੋ ਗੱਲ, ਕਿਸੇ ਚੀਜ਼ ਤੋਂ ਵੱਧ, ਮੈਨੂੰ ਡਾਇਰ ਨਹੀਂ, ਉਹ ਬਿਟਰਈਆ ਮਾਰਨਾ ਜਿਸਨੇ ਇਹ ਕਤਲੇਆਮ ਪਲਾਨ ਕੀਤਾ, ਮਾਈਕਲ ਓਡਵਾਇਰ। ਸਿੱਧਾ ਨਿਸ਼ਾਨਾ ਬਦਲਾ, ਲੰਡਨ ਦੀ ਧਰਤੀ ਤੇ। ਉੱਨੀ ਸੌ ਚਾਲੀ, ਲੰਡਨ। ਮਾਈਕਲ ਓ ਡਵਾਇਰ ਇੱਕ ਮੀਟਿੰਗ 'ਚ ਸ਼ਾਮਲ ਸੀ। ਹੋਰ ਅਧਿਕਾਰੀ ਵੀ ਮੌਜੂਦ ਸਨ, ਪਰ ਉੱਥੇ ਇੱਕ ਬੰਦਾ ਬੈਠਾ ਸੀ, ਚੁੱਪ, ਸ਼ਾਂਤ, ਪਰ ਅੱਖਾਂ ਵਿੱਚ ਸਿੱਧਾ ਨਿਸ਼ਾਨ। ਉਸ ਬੰਦੇ ਨੇ ਕੋਟ ਵਿੱਚੋਂ ਰਿਵਾਲਵਰ ਕੱਢੀ। ਦੋ ਗੋਲੀਆਂ। ਮਾਈਕਲ ਓ ਡਵਾਇਰ ਥਾਂ ਤੇ ਢੇਰ। ਕਤਲੇਆਮ ਦਾ ਮਾਸਟਰਮਾਈਂਡ ਉਸੇ ਦੇਸ਼ ਦੀ ਧਰਤੀ ਤੇ ਮਾਰਿਆ ਗਿਆ ਜਿੱਥੇ ਉਹ ਸੁਰੱਖਿਅਤ ਸੀ। ਆਦਮੀ ਤੱਕੜੀ ਅਦਾਲਤ 'ਚੋਂ ਗੂੰਜੀ ਆਜ਼ਾਦੀ ਦੀ ਗੱਲ। ਜਦ Udham Singh ਨੂੰ ਗ੍ਰਿਫਤਾਰ ਕੀਤਾ ਗਿਆ, ਅੰਗਰੇਜ਼ ਚੌਂਕ ਗਏ। ਉਸ ਨੇ ਕਿਹਾ, ਕਿਸੇ ਚੀਜ਼ ਤੋਂ ਵੱਧ, ਮੈਨੇ ਉਸ ਨੂੰ ਮਾਰਿਆ ਜਿਸ ਨੇ ਸਾਡੀ ਧਰਤੀ ਨੂੰ ਲਹੂ ਲਹੂ ਕੀਤਾ। ਤੁਸੀਂ ਮੈਨੂੰ ਕੈਦੀ ਕਹੋ, ਪਰ ਮੇਰੇ ਲਈ ਇਹ ਕਮਾਂਡੋ ਮੁਹਿੰਮ ਸੀ। JallianwalaBagh ਦੇ ਹਜ਼ਾਰਾਂ ਭੈਣ ਭਰਾਵਾਂ ਲਈ ਇਹ ਨਿਆਂ ਸੀ। ਕਰਾਸ ਬਣਾਉਂਦੀਆਂ ਤਲਵਾਰਾਂ, ਫਾਂਸੀ ਤੇ ਵੀ ਮੁਸਕਰਾਹਟ। Udham Singh ਨੂੰ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਫਾਂਸੀ ਦੀ ਸਜ਼ਾ ਮਿਲੀ। ਪਰ ਜਦ ਫਾਂਸੀ ਦੇ ਫੰਦੇ ਤੇ ਚੜਾਇਆ ਗਿਆ, ਉਹ ਹੱਸ ਰਿਹਾ ਸੀ, ਬਿਨਾਂ ਡਰ ਦੇ। ਉਸਨੇ ਆਖਰੀ ਵਾਰ ਆਖਿਆ, ਕਿਸੇ ਚੀਜ਼ ਤੋਂ ਵੱਧ, ਮੈਂ ਆਪਣਾ ਕੰਮ ਕਰ ਲਿਆ। ਹੁਣ ਇਤਿਹਾਸ ਮੈਨੂੰ ਸ਼ਹੀਦ ਲਿਖੇਗਾ। ਸ਼ੇਰ ਦਾ ਚਿਹਰਾ। Udham Singh ਇੱਕ ਨਾਮ ਨਹੀਂ, ਇਨਕਲਾਬ ਹੈ। ਉਸ ਦੀ ਕੁਰਬਾਨੀ ਨੇ ਸਾਬਤ ਕਰ ਦਿੱਤਾ ਕਿ ਭਾਵੇਂ ਸਰੀਰ ਮਰ ਜਾਂਦੇ ਨੇ, ਪਰ ਆਜ਼ਾਦੀ ਲਈ ਮਰਮਿਟਣ ਵਾਲਿਆਂ ਦੀ ਆਵਾਜ਼ ਕਦੇ ਨਹੀਂ ਮੁੱਕਦੀ। ਉਸ ਸ਼ਹੀਦ ਦੀ ਕਹਾਣੀ ਸਾਡੀ ਰਗ ਰਗ ਵਿੱਚ ਜੋਸ਼ ਭਰਦੀ ਹੈ। ਕਿਸੇ ਚੀਜ਼ ਤੋਂ ਵੱਧ। ਜੇ ਤੁਸੀਂ ਵੀ ਸ਼ਹੀਦਾਂ ਦੀ ਧਰਤੀ ਨਾਲ ਪਿਆਰ ਕਰਦੇ ਹੋ, ਤਾਂ ਆਪਣੇ ਹੀਰਿਆਂ ਦੀ ਕਹਾਣੀ ਪਸੰਦ ਕਰੋ, ਸ਼ੇਅਰ ਕਰੋ ਤੇ ਸਾਡਾ ਚੈਨਲ ਸ਼ੇਰਾਂ ਦੀ ਧਰਤੀ Land of Real Heroes subscribe ਕਰਨਾ ਨਾ ਭੁੱਲੋ।